ਔਰ ਤੰਤਰ ਸਿੱਧੀ ਥੋੜੇ ਦਿਨਾਂ ਦੀ ਸਾਧਨਾ ਤੋਂ ਬਾਅਦ ਪ੍ਰਾਪਤ ਹੋ ਜਾਂਦੀ ਹੈ, ਅਗਰ ਕੋਈ ਪੁਖਤਾ ਇਰਾਦੇ ਦਾ ਬੰਦਾ ਹੈ। ਹਿੰਦੁਸਤਾਨ ਦੇ ਵਿੱਚ ਇਸ ਵਕਤ ਦਾ ਇੱਕ ਬੜਾ ਮਸ਼ਹੂਰ ਤਾਂਤਰਿਕ ਇਸ ਵਕਤ ਜੇਲ੍ਹ ਦੇ ਵਿੱਚ ਹੈ, ਚੰਦਰਾ ਸਵਾਮੀ। ਸ਼ਾਇਦ ਆਪਨੇ ਪੇਪਰ ਪੜ੍ਹੇ ਹੋਣ, ਅਖਬਾਰ ਪੜ੍ਹੇ ਹੋਣ, ਖਬਰਾਂ ਸੁਣੀਆਂ ਹੋਣ। ਇਸ ਨੇ ਆਪਣੀ ਤਾਂਤਰਿਕ ਸਾਧਨਾ ਨਾਲ ਬੜਿਆਂ ਬੜਿਆਂ ਨੂੰ ਮੁੱਠੀ 'ਚ ਕੀਤਾ ਔਰ ਉਹਨਾਂ ਕੋਲ ਗਲਤ ਕੰਮ ਕਰਾਇਆ, ਪਰ ਉਹਨਾਂ ਨੇ ਗਲਤ ਕੀਤੇ। ਔਰ ਜਦ ਇਸ ਨੂੰ ਗ੍ਰਿਫਤਾਰ ਕਰਨ ਆਏ, ਮੈਂ ਉਦੋਂ ਹਿੰਦੁਸਤਾਨ ਦੇ 'ਚ ਹੀ ਸੀ ਜਿਸ ਦਿਨ ਇਹ ਅਰੈਸਟ ਹੋਇਆ। ਇਹਨੇ ਕਿਹਾ, ਮੈਨੂੰ ਅਰੈਸਟ ਅਰੈਸਟ ਕੀਤਾ ਤਾਂ ਮੈਂ ਸਾਰੇ ਰਾਜ਼ ਉਗਲ ਦਿਆਂਗਾ ਜੋ ਇਹਨਾਂ ਸਾਰਿਆਂ ਨੇ ਕੀਤੇ ਨੇ ਕੰਮ, ਮੈਂ ਸਭ ਉਗਲ ਦਿਆਂਗਾ। ਪਰ ਜਿਨ੍ਹਾਂ ਦੇ ਰਾਜ਼ ਉਗਲਦੇ ਸਨ ਉਹਨਾਂ ਦੀ ਹਕੂਮਤ ਰਹੀ ਨਹੀਂ ਸੀ, ਕੋਰਟ ਨੇ ਅੰਦਰ ਕਰ ਦਿੱਤਾ ਹੈ, ਜੇਲ੍ਹ ਦੇ 'ਚ ਹੈ। ਇਸ ਨੇ ਕੁਛ ਅਰਸਾ ਪਹਿਲਾਂ ਐਲਾਨੀਆ ਵੀ ਕਿਹਾ ਕਿ ਦੋ ਚਾਰ ਪੱਥਰ ਦੀਆਂ ਮੂਰਤੀਆਂ ਨੇ ਅਗਰ ਦੁੱਧ ਪੀਤਾ ਹੈ ਗਣੇਸ਼ ਦਾ, ਗਣੇਸ਼ ਦੀ ਮੂਰਤੀਆਂ ਨੇ ਮੇਰੀ ਤਾਂਤਰਿਕ ਸਿੱਧੀ ਨਾਲ। ਇਸਨੇ ਭਾਰਤ ਵਿੱਚ ਐਸਾ ਦਾਅਵਾ ਕੀਤਾ ਐਲਾਨੀਆ। ਥੋੜੀ ਜਿਹਾ ਬਚਪਨ ਤੋਂ ਮੈਂ ਇਹਦਾ ਸਿਲਸਿਲਾ ਦੇਖਿਆ ਹੈ। ਅਲਵਰ ਤੋਂ ਕੋਈ ਬੱਤੀ ਮੀਲ ਦੀ ਦੂਰੀ ਤੇ ਇੱਕ ਕਸਬਾ ਹੈ ਬੈਰੋੜ, ਇਹ ਉੱਥੋਂ ਦਾ ਵਾਸੀ ਹੈ। ਅਕਸਰ ਇਸ ਦਾ ਅਲਵਰ ਆਣਾ ਜਾਣਾ ਰਿਹਾ ਹੈ, ਧਾਰਮਿਕ ਸਮਾਗਮਾਂ ਦੇ ਵਿੱਚ ਬੋਲਣਾ ਵੀ ਰਿਹਾ ਇਸ ਦਾ। ਤਾਂਤਰਿਕ ਯੋਗੀ ਹੈ। ਦਿੱਲੀ ਦੇ ਜੋ ਇਸ ਦਾ ਆਸ਼ਰਮ ਹੈ, ਪੁਰਾਣੇ ਕਿਸੇ ਵੀ ਰਾਜੇ ਮਹਾਰਾਜੇ ਦਾ ਇਸ ਤਰ੍ਹਾਂ ਦਾ ਮਹਿਲ ਸੁੰਦਰ ਨਹੀਂ ਹੋ ਸਕਦਾ। ਔਰ ਇੱਕ ਅੰਦਾਜ਼ੇ ਦੇ ਮੁਤਾਬਕ ਜੋ ਲੋਕ ਕਹਿੰਦੇ ਨੇ, ਇਸ ਮਹਿਲ ਨੁਮਾ ਆਸ਼ਰਮ ਤੇ ਅੱਜ ਦੇ ਹਿਸਾਬ ਨਾਲ ਘੱਟ ਤੋਂ ਘੱਟ ਦਸ ਕਰੋੜ ਰੁਪਇਆ ਖਰਚ ਹੋਣਾ ਚਾਹੀਦਾ ਹੈ। ਤਾਂਤਰਿਕ ਵਿਦਵਾਨ ਸਾਈਂ ਬਾਬੇ ਨੂੰ ਵੀ ਤਾਂਤਰਿਕ ਯੋਗੀ ਮੰਨਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਤੁਸੀਂ ਜੋ ਵੀ ਕੁਝ ਕਹੋ ਉਹ ਆਪਣੇ ਹੱਥਾਂ ਚੋਂ ਕੱਢ ਸਕਦਾ ਹੈ। ਉਹਦੇ ਕੇਸਾਂ ਚੋਂ ਰਾਖ ਨਿਕਲਦੀ ਹੈ। ਲੱਖਾਂ ਦੇ ਇਕੱਠ ਦੇ ਵਿੱਚ ਉਹਦੀ ਤਸਵੀਰ ਤਸਵੀਰ ਦੇ ਚੋਂ ਵੀ ਰਾਖ ਨਿਕਲਦੀ ਹੈ। ਉਹ ਹੋਰ ਵੀ ਇਸ ਤਰ੍ਹਾਂ ਦੀ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਕਰਦਾ ਹੈ। ਲੱਖਾਂ ਲੋਕ ਪ੍ਰਭਾਵਿਤ ਹੁੰਦੇ ਨੇ, ਲੱਖਾਂ ਲੋਕ ਉਸ ਦੇ ਪੁਜਾਰੀ ਹੁੰਦੇ ਨੇ। ਪਰ ਮੈਂ ਅਰਜ਼ ਕਰਾਂ, ਪ੍ਰਭੂ ਕਰਕੇ ਨਹੀਂ, ਉਸ ਤੰਤਰ ਸਿੱਧੀ ਕਰਕੇ। ਅਗਰ ਉਹ ਤੰਤਰ ਸਿੱਧੀ ਨਹੀਂ ਤਾਂ ਸ਼ਾਇਦ ਇਹ ਗੱਲ ਨਾ ਹੋਵੇ।
ਔਰ ਇਹ ਤਾਂਤਰਿਕ ਸਿੱਧੀ ਇਸ ਦੇ ਕੋਲ, ਚੰਦਰਾ ਸਵਾਮੀ ਕੋਲ ਨਾ ਹੁੰਦੀ ਤਾਂ ਮੇਰੇ ਖਿਆਲ ਭਾਰਤ ਦੀ ਸੈਂਟਰਲ ਹਕੂਮਤ ਸਾਰੇ ਮਿਨਿਸਟਰਾਂ ਨੂੰ ਇਸਨੇ ਮੁੱਠੀ 'ਚ ਨਹੀਂ ਕਰਨਾ ਸੀ। ਸਾਰੇ ਇਸ ਦੀ ਮੁੱਠੀ 'ਚ ਸਨ, ਸਾਰੇ ਇਸ ਦੇ ਇਸ਼ਾਰਿਆਂ ਤੇ ਨੱਚਦੇ ਰਹੇ। ਮੈਂ ਤੇ ਕੁਝ ਇਸ ਤਰ੍ਹਾਂ ਦਾ ਵੀ ਪੜ੍ਹਿਆ ਕਿ ਜ਼ਾਰ ਦੇ ਸਮੇਂ ਰਾਸਪੂਤਨ ਨਾਮ ਦਾ ਇੱਕ ਤਾਂਤਰਿਕ ਰਸ਼ੀਆ ਦੇ ਵਿੱਚ ਵੀ ਸੀ, ਜਿਸ ਨੇ ਉਸ ਵਕਤ ਦੇ ਇਸ ਬਾਦਸ਼ਾਹ ਕੋਲ ਬੜੇ ਗਲਤ ਕੰਮ ਕਰਾਏ। ਧਰਮ ਬਾਰੇ ਨਫ਼ਰਤ ਰਸ਼ੀਆ ਦੇ ਅਗਰ ਪੈਦਾ ਹੋ ਸਕੀ, ਠੀਕ ਹੈ ਕਿ ਕਾਰਲ ਮਾਰਕਸ ਦੇ ਵਿਚਾਰਾਂ ਦਾ ਬਹੁਤ ਵੱਡਾ ਪ੍ਰਭਾਵ ਹੋ, ਲੇਕਿਨ ਇਸ ਦੇ ਵਿੱਚ ਕੁਝ ਉਸ ਤਾਂਤਰਿਕ ਯੋਗੀ ਦਾ ਵੀ ਅਸਰ। ਉਸਨੇ ਇਸ ਤਰ੍ਹਾਂ ਦੇ ਗਲਤ ਕੰਮ ਕਰਾਏ ਕਿ ਲੋਕਾਂ ਤੋਂ ਲੋਕਾਂ ਦੇ ਮਨ ਦੇ ਵਿੱਚ ਧਰਮ ਤੋਂ ਨਫ਼ਰਤ ਪੈਦਾ ਹੋਈ। ਜੈਸੇ ਇਸ ਵਕਤ ਹਿੰਦੁਸਤਾਨ ਦੇ ਸਾਰੇ ਅਖਬਾਰ ਕਹਿ ਰਹੇ ਨੇ ਕਿ ਧਾਰਮਿਕ ਲੋਕਾਂ ਦੇ ਕੰਮ ਨੇ। ਜਿਤਨੇ ਵੀ ਚੋਟੀ ਦੇ ਵੱਡੇ ਅਖਬਾਰ ਨੇ, ਉਹ ਕਹਿੰਦੇ ਨੇ ਇਸ ਵਕਤ ਦਾ ਇੱਕ ਵੱਡਾ ਆਪਣੇ ਆਪ ਨੂੰ ਕਹਿਣ ਵਾਲਾ ਸੰਤ ਜਿਤਨਾ ਗਲਤ ਹੋ ਸਕਦਾ, ਇਤਨਾ ਥੱਲੇ ਹੋ ਸਕਦਾ, ਤਾਂ ਧਰਮ ਕੀ ਹੈ? ਕੁਝ ਵੀ ਨਹੀਂ ਹੈ। ਮੁਹੰਮਦ ਸਾਹਿਬ ਨੇ ਹਜ਼ਰਤ ਅਲੀ ਨੂੰ ਕਿਹਾ ਸੀ ਇੱਕ ਗੱਲ, ਹਦੀਸ ਮੈਂ ਪੜ੍ਹ ਰਿਹਾ ਸੀ ਇੱਕ ਦਿਨ, ਅਲੀ, ਧਾਰਮਿਕ ਬੰਦੇ ਦੀ ਇੱਕ ਗਲਤੀ ਲੱਖਾਂ ਗਲਤੀਆਂ ਵਰਗੀ ਹੈ, ਉਹਦੀ ਇੱਕ ਗਲਤੀ ਇੱਕ ਗਲਤੀ ਨਹੀਂ ਹੈ। ਸ਼ਾਇਦ ਆਮ ਸਾਧਾਰਨ ਬੰਦੇ ਦੀਆਂ ਹਜ਼ਾਰਾਂ ਗਲਤੀਆਂ ਵੀ ਇੱਕ ਗਲਤੀ ਵਰਗੀਆਂ ਹੋਣ, ਕਿਉਂਕਿ ਉਸ ਹਜ਼ਾਰਾਂ ਗਲਤੀਆਂ ਨਾਲ ਉਹ ਖੁਦ ਦੁਖੀ ਹੋਵੇਗਾ, ਜਗਤ ਨਹੀਂ। ਪਰ ਧਾਰਮਿਕ ਮਨੁੱਖ ਦੀ ਇੱਕ ਗਲਤੀ, ਔਰ ਖਾਸ ਕਰਕੇ ਉਹ ਪ੍ਰਤਿਸ਼ਠਿਤ ਹੋਵੇ, ਜਾਣਿਆ ਗਿਆ ਹੋਵੇ, ਸਾਰੇ ਮੰਨਦੇ ਹੋਣ, ਇੱਕ ਗਲਤੀ ਲੱਖਾਂ ਗਲਤੀਆਂ ਵਰਗੀ ਹੈ, ਕਿਉਂਕਿ ਲੱਖਾਂ ਮਨੁੱਖ ਭਟਕਣਗੇ, ਉਹਨਾਂ ਦੀ ਸ਼ਰਧਾ ਨੂੰ ਚੋਟ ਲੱਗੇਗੀ, ਉਹਨਾਂ ਦੀ ਸ਼ਰਧਾ ਟੁੱਟੇਗੀ, ਉਹਨਾਂ ਦੀ ਸ਼ਰਧਾ ਨੂੰ ਆਘਾਤ ਪਹੁੰਚੇਗਾ। ਠੀਕ ਹੈ, ਰਾਜੇ ਭੋਜ ਨੇ ਇਹ ਤਾਂਤਰਿਕ ਆਪਣੇ ਰਾਜਪਾਟ ਚੋਂ ਕੱਢ ਦਿੱਤੇ ਸਨ, ਪਰ ਤੰਤਰ ਵਿੱਦਿਆ ਸਾਰੀ ਦੁਨੀਆ 'ਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਮੌਜੂਦ ਹੈ। ਹਿੰਦੁਸਤਾਨ ਤੋਂ ਬਾਅਦ ਅਗਰ ਵੱਡੇ ਪੱਧਰ ਦੇ 'ਚ ਹੈ ਤਾਂ ਚਾਈਨਾ ਦੇ 'ਚ ਹੈ, ਅਫਗਾਨਿਸਤਾਨ ਦੇ 'ਚ ਵੀ ਹੈ, ਈਰਾਨ ਦੇ 'ਚ ਵੀ ਹੈ। ਇਹ ਵੀ ਮੈਂ ਅਰਜ਼ ਕਰਦੇ।
ਬਸ ਸਿਰਫ ਨਾਮ ਅਲੱਗ-ਅਲੱਗ ਨੇ, ਪਰ ਇਹ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਹੇ ਪਰਿਪੂਰਨ ਪ੍ਰਮਾਤਮਾ, ਜੋ ਤੇਰਾ ਨਾਮ ਹੈ ਇਹੀ ਯੰਤਰ ਹੈ, ਇਹੀ ਤੰਤਰ ਹੈ, ਇਹੀ ਮੰਤਰ ਹੈ, ਹੋਰ ਕੁਝ ਵੀ ਨਹੀਂ। ਨਮੋ ਮੰਤਰ ਮੰਤਰੰ, ਨਮੋ ਯੰਤਰ ਯੰਤਰੰ। ਸ਼ਾਇਦ ਆਪ ਜਾਪ ਸਾਹਿਬ ਪੜ੍ਹਦੇ ਹੋ, ਜਿਹੜੇ ਨਿਤਨੇਮ ਕਰਦੇ ਨੇ ਜਾਪ ਸਾਹਿਬ ਦਾ, ਪੰਜ ਬਾਣੀਆਂ ਦਾ ਪਾਠ ਕਰਦੇ ਨੇ, ਉਹਨਾਂ ਦੇ ਸਾਹਮਣੇ ਜਾਪ ਸਾਹਿਬ ਦੀਆਂ ਇਹ ਪੰਕਤੀਆਂ ਆਈਆਂ ਹੋਣਗੀਆਂ। ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਸਰਬ ਮੰਤਰੰ। ਫਿਰ ਇਸ ਤਰ੍ਹਾਂ ਦੂਸਰੀ ਛੰਦ ਦੇ ਵਿੱਚ ਇਸ ਤਰ੍ਹਾਂ ਆਉਂਦਾ ਹੈ ਕਿ ਪ੍ਰਮਾਤਮਾ, ਤੇਰਾ ਨਾਮ ਸਾਰੇ ਮੰਤਰਾਂ ਦਾ ਮੰਤਰ ਹੈ, ਸਾਰੇ ਯੰਤਰਾਂ ਦਾ ਯੰਤਰ ਹੈ, ਸਾਰੇ ਤੰਤਰਾਂ ਦਾ ਤੰਤਰ ਹੈ। ਕਿਸੇ ਤੰਤਰ ਦੀ ਲੋੜ ਨਹੀਂ, ਕਿਸੇ ਯੰਤਰ ਦੀ ਲੋੜ ਨਹੀਂ, ਹੋਰ ਕਿਸੇ ਮੰਤਰ ਦੀ ਲੋੜ ਨਹੀਂ। ਤੋ ਖੈਰ ਮੈਂ ਇਹ ਇਸ ਵਾਸਤੇ ਅਰਜ਼ ਕੀਤੀ ਹੈ ਕਿ ਮਨੁੱਖ ਕੋਲ ਸ਼ਕਤੀ ਤੇ ਹੈ, ਤਾਕਤ ਹੈ, ਇੱਕ ਬੱਚੇ ਕੋਲ ਵੀ ਹੈ, ਜਵਾਨ ਕੋਲ ਵੀ ਹੈ, ਬੁੱਢੇ ਕੋਲ ਵੀ ਹੈ, ਔਰ ਉਸ ਸ਼ਕਤੀ ਦੇ ਨਿਕਾਸ ਦੇ ਦੁਆਰ ਪ੍ਰਮਾਤਮਾ ਨੇ ਨੌ ਬਣਾਏ ਨੇ। ਵੀ ਇਹ ਸ਼ਕਤੀ ਜਦ ਸਰੀਰ ਦੇ ਵਿੱਚ ਭਰ ਜਾਏ ਤਾਂ ਇਹਨਾਂ ਨੌ ਦਰਵਾਜ਼ਿਆਂ ਦੇ ਰਾਹੀਂ ਬਾਹਰ ਨਿਕਲੇ। ਤਾਂਤਰਿਕ ਪੁਰਸ਼ ਨਿਕਾਸ ਦੇ ਦਰਵਾਜ਼ੇ ਬੰਦ ਕਰਦੇ ਨੇ, ਇਹ ਸ਼ਕਤੀ ਬਾਹਰ ਨਹੀਂ ਜਾਣੀ ਚਾਹੀਦੀ। ਵੇਖਦਿਆਂ ਵੀ ਸ਼ਕਤੀ ਬਾਹਰ ਜਾਂਦੀ ਹੈ, ਸ਼ਾਮ ਤੱਕ ਅੱਖਾਂ ਥੱਕ ਜਾਂਦੀਆਂ ਨੇ ਦੇਖ ਦੇਖ ਕੇ। ਮਨੁੱਖ ਥੱਕਦਾ ਹੈ ਦੇਖ ਦੇਖ ਕੇ ਵੀ, ਮਨੁੱਖ ਥੱਕਦਾ ਹੈ ਸੁਣ ਸੁਣ ਕੇ ਵੀ, ਮਨੁੱਖ ਥੱਕਦਾ ਹੈ ਬੋਲ ਬੋਲ ਕੇ ਵੀ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਰਾਜਨੀਤੀ ਦੀ ਨਵੀਂ ਬੁਨਿਆਦ ਰੱਖੀ। ਮਿਲਣਸਾਰੀ ਦਾ ਜਜ਼ਬਾ, ਭਾਈਚਾਰਾ, ਇਨਸਾਫ, ਬਰਾਬਰੀ, ਪਿਆਰ, ਇਹ ਆਪ ਦੇ ਬਖਸ਼ੇ ਹੋਏ ਬੜੇ ਮਹਾਨ ਸਿਧਾਂਤਕ ਨੁਕਤੇ ਜੋ ਬੜੇ ਕਾਰਾਮਦ ਨੇ ਔਰ ਸਿੱਖ ਜਗਤ ਨੂੰ ਬਹੁਤ ਤਾਮੀਰੀ ਰੁਚੀਆਂ ਦਿੰਦੇ ਰਹੇ। ਆਪ ਦਾ ਸ਼ਸਤਰਧਾਰੀ ਹੋਣਾ ਔਰ ਨਾਲ ਘੋੜਾ ਸਵਾਰਾਂ ਦਾ ਰੱਖਣਾ, ਸੈਨਾ ਦਾ ਰੱਖਣਾ ਵਕਤ ਦੀ ਹਕੂਮਤ ਨੂੰ ਚੰਗਾ ਨਹੀਂ ਲੱਗਿਆ। ਚਲੇ ਹੋਏ ਸਨ। ਆਪ ਨੇ ਉੱਥੇ ਕਸ਼ਮੀਰ ਦੀ ਉਸ ਬਵੰਜਾ ਸਮਝੀ ਇੱਕ ਪਰਮ ਚਿੰਨ੍ਹ ਆਪ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਾ ਸਨ, ਦੋਹਾਂ ਦੀਆਂ ਬਾਹਾਂ ਸਤਿਗੁਰ ਨੇ ਪਕੜ ਲਈਆਂ।
ਇਸ ਤਰ੍ਹਾਂ ਬਵੰਜਾ ਰਾਜੇ ਬਾਹਰ ਨੂੰ ਵੀ ਸਿਰ ਤੇ ਦਸਤਾਰ ਰੱਖਦੇ ਸਨ, ਦਾੜਾ ਹੁੰਦਾ ਸੀ। ਜਹਾਂਗੀਰ ਨੇ ਵੀ ਗੱਲ ਦੇ ਪੀਰ ਦੀ ਵੇਖ ਕੇ ਤੂੰ ਗਲਤ ਦਿੱਤੀ, ਕਹਿਣ ਲੱਗਾ ਇਹ ਗੱਲ ਉਸ ਸਮੇਂ ਜੋਤੀ ਜੋਤ।
ਤੋਂ ਵਿਚਾਰ ਚੱਲਣਗੇ, ਪੁਰਖ ਕਹਿੰਦੇ ਇਹ ਇਹਨਾਂ ਦੀ ਅਲੱਗ ਸਾਧਨਾ ਉਹਨਾਂ ਲਈ ਵੀ ਔਖਿਆਈ ਹੋ ਜਾਂਦੀ ਸੀ। ਅੱਜ ਇਹ ਸਾਧਨਾ, ਇਹ ਤਜਰਬਾ ਗੁਰੂ ਨਾਨਕ ਦੇਵ ਜੀ ਦਾ ਯੋਗੀ ਪਤਾ ਹੈ ਗੁਰੂ ਦੀ ਉਮਰ ਤੋ ਪ੍ਰਾਣਾਯਾਮ ਦੀ ਸਾਧਨਾ ਦੇ ਨਿਪੁੰਨ ਸੀ ਔਰ ਇਸ ਪੱਧਤੀ ਨੂੰ ਫੈਲਾਉਣ ਵਿੱਚ ਨੇ ਅਵਧੂ ਨਾਨਕ ਇਹ ਸਿੱਧ ਗੋਸ਼ਟ ਕਰਨਾ ਉਹ ਕਹਿੰਦੇ ਨੇ ਤੇ ਪ੍ਰਸਿੱਧੀ ਦੋਹਾਂ ਚ ਰੁਕ ਗਏ। ਇੱਕ ਆਮ ਗ੍ਰਸਤੀ ਪ੍ਰਸਿੱਧੀ ਚ ਰੁਕ ਜਾਂਦਾ ਹੈ, ਉਹਦੀ ਪ੍ਰਭਤਾ ਵਧ ਗਈ, ਉਹਦੀ ਪ੍ਰਸਿੱਧੀ ਵਧ ਗਈ, ਕੋਈ ਪ੍ਰਸਿੱਧੀ ਚ ਫਸ ਗਿਆ, ਕੋਈ ਸਿੱਧੀ ਚ ਫਸ ਗਿਆ। ਤਰੇ ਜਾਣ ਵਾਲਾ ਜੋ ਸਾਗਰ ਕੇ ਜੋ ਸੰਸਾਰ ਹੈ ਉਹ ਸਮੁੰਦਰ ਹੈ, ਦੋਵੇਂ ਇੱਕ ਮਿੱਕ ਨੇ, ਇੱਕੋ ਕੁਛ ਨੇ। ਇਸ ਨੂੰ ਮੈਂ ਜਿਸ ਢੰਗ ਨਾਲ ਬਿਆਨ ਕਰਦਾ ਹਾਂ, ਔਰ ਚੂੰਕਿ ਕੁਝ ਪ੍ਰਕਰਨ ਮੇਥੋਂ ਅਧੂਰੇ ਰਹਿ ਗਏ ਸਨ, ਬਿਆਨ ਕਰਦੇ ਹਾਂ। ਸਾਗਰ ਦੇ ਵਿੱਚ ਪਾਣੀ ਹੈ, ਸੰਸਾਰ ਦੇ ਵਿੱਚ ਪਦਾਰਥ ਨੇ, ਸਾਗਰ ਦੇ ਵਿੱਚ ਲਹਿਰਾਂ ਨੇ, ਸੰਸਾਰ ਦੇ ਸਮੱਸਿਆਵਾਂ ਨੇ, ਔਕੜਾਂ ਨੇ। ਸਾਗਰ ਦੇ ਕਿਸੇ ਕੋਨੇ 'ਚ ਕਦੀ ਕਦੀ ਤੂਫਾਨ ਖੜੇ ਹੋ ਜਾਂਦੇ ਨੇ, ਸੰਸਾਰ ਦੇ ਵਿੱਚ ਕਦੀ ਕਦਾਈ ਬਹੁਤ ਵੱਡੇ ਹਾਦਸੇ ਹੋ ਜਾਂਦੇ ਨੇ, ਕਿਧਰੇ ਜੰਗ, ਕਿਧਰੇ ਮਹਾਮਾਰੀ, ਬਿਮਾਰੀ ਵਿਆਪਕ ਪੱਧਰ ਤੇ। ਜਿਸੇ ਪਿਛਲੇ ਦਿਨੀ ਸਾਰੀ ਦੁਨੀਆ 'ਚ ਰੌਲਾ ਪਿਆ ਸੀ ਪਲੇਗ ਦਾ ਹਿੰਦੁਸਤਾਨ ਵਿੱਚ, ਹਾਲਾਂਕਿ ਇਤਨੀ ਗੱਲ ਨਹੀਂ ਸੀ। ਜਿਨ੍ਹਾਂ ਦਿਨਾਂ 'ਚ ਇਹ ਰੌਲਾ ਸੀ ਔਰ ਰੌਲਾ ਕੁਝ ਸ਼ਾਂਤ ਹੋਇਆ ਤਾਂ ਮਹੀਨੇ ਬਾਅਦ ਮੇਰਾ ਉੱਥੇ ਜਾਣਾ ਹੋਇਆ ਸੀ। ਦੋ ਤਿੰਨ ਰਾਗੀ ਜਥੇ ਵੀ ਨਾਲ ਗਏ, ਦਾਸ ਵੀ ਗਿਆ। ਮੈਂ ਉੱਥੇ ਪੁੱਛਿਆ, ਕਹਿਣ ਲੱਗੇ ਪੰਦਰਾਂ ਬੰਦੇ ਮਰੇ ਜ਼ਰੂਰ ਨੇ। ਉੱਥੇ ਇੱਕ ਨਦੀ ਹੈ, ਨਦੀ ਦੇ ਕੰਢੇ ਤੇ ਸੂਰਤ ਸ਼ਹਿਰ ਹੈ, ਵੀ ਨਦੀ ਹੜ੍ਹ ਤੇ ਆ ਗਈ, ਸਾਰਾ ਸ਼ਹਿਰ ਡੁੱਬ ਗਿਆ ਔਰ ਹੜ੍ਹ ਲੰਘਣ ਤੋਂ ਬਾਅਦ ਗੰਦਗੀ ਬਹੁਤ ਛੋੜ ਗਿਆ ਪਾਣੀ, तो ਇਤਨੀ ਬਦਬੂ ਫੈਲੀ, ਉਸ ਨਾਲ ਕੁਝ ਬਿਮਾਰੀਆਂ ਵਧੀਆਂ ਤੇ ਪੰਦਰਾਂ ਬੰਦੇ ਮਰੇ, ਜਿਹਨੂੰ ਇਹਨਾਂ ਨੇ ਪਲੇਗ ਕਹਿ ਦਿੱਤਾ। ਇੰਡੀਆ ਦੇ ਜਿੰਨੇ ਡਾਕਟਰ ਨੇ ਉਹਨਾਂ ਨੇ ਮੰਨਿਆ ਪਲੇਗ।
ਪਰ ਸਾਰੀ ਦੁਨੀਆ 'ਚ ਰੌਲਾ ਪਿਆ। ਤੇ ਮੈਂ ਉੱਥੇ ਗੁਰਦੁਆਰੇ ਸਿੱਖ ਸੰਗਤਾਂ ਤੋਂ ਪੁੱਛਿਆ, ਕੋਈ ਐਸੀ ਵੈਸੀ ਗੱਲ? ਕਹਿੰਦੇ ਕੁਛ ਵੀ ਨਹੀਂ। ਮੈਂ ਕਿਹਾ ਅਸੀਂ ਤੇ ਪੜ੍ਹਦੇ ਰਹੇ ਹਾਂ, ਸੁਣਦੇ ਰਹੇ ਹਾਂ ਅਖਬਾਰਾਂ 'ਚ, ਲੋਕਾਂ ਕੋਲ ਸਾਰਾ ਸ਼ਹਿਰ ਖਾਲੀ ਹੋਇਆ। ਕਹਿੰਦੇ ਕੋਈ ਵੀ ਨਹੀਂ ਗਿਆ, ਨਾ ਅਸੀਂ ਗਏ। ਪਰ ਮੈਂ ਅਰਜ਼ ਕਰਾਂ, ਮਹਾਮਾਰੀ, ਇੱਕ ਤੂਫਾਨ, ਇੱਕ ਹਾਦਸਾ, ਕਿਧਰੇ ਕੋਈ ਮਹਾਮਾਰੀ ਫੈਲ ਜਾਂਦੀ ਹੈ, ਕਿਧਰੇ ਕੋਈ ਜੰਗ ਲੱਗ ਜਾਂਦੀ ਹੈ, ਜਾਂ ਕਿਧਰੇ ਕੋਈ ਭੌਂਚਾਲ ਆ ਜਾਂਦਾ ਹੈ, ਜ਼ਲਜ਼ਲਾ। ਜੈਸੇ ਗਾਲਬਨ ਕੋਈ ਦੋ ਸਾਲ ਪਹਿਲੇ ਮਹਾਰਾਸ਼ਟਰ ਵਿੱਚ ਭੌਂਚਾਲ ਆਇਆ, ਜ਼ਮੀਨ ਹਿੱਲੀ, ਕੋਈ ਤੀਹ ਹਜ਼ਾਰ ਬੰਦੇ ਮਰ ਗਏ, ਪਿੰਡਾਂ ਦੇ ਪਿੰਡ ਗਰਕ ਹੋ ਗਏ। ਜਿਸ ਤਰ੍ਹਾਂ ਸਮੁੰਦਰ ਦੇ ਵਿੱਚ ਕਿਧਰੇ ਨਾ ਕਿਧਰੇ ਤੂਫਾਨ ਖੜੇ ਹੋ ਜਾਂਦੇ ਨੇ, ਸੰਸਾਰ ਦੇ ਵਿੱਚ ਕਦੀ ਕਦਾਈ ਕੋਈ ਬਹੁਤ ਵੱਡੇ ਹਾਦਸੇ ਖੜੇ ਹੋ ਜਾਂਦੇ ਨੇ। ਸਾਗਰ ਦੇ ਵਿੱਚ ਕਦੀ ਕਦਾਈ ਕੋਈ ਇੱਕ ਅੱਧ ਜਹਾਜ਼, ਇੱਕ ਅੱਧ ਵੱਡੀ ਬੇੜੀ ਡੁੱਬ ਜਾਂਦੀ ਹੈ, ਤਾਂ ਸਾਰੀ ਦੁਨੀਆ ਦੇ ਅਖਬਾਰਾਂ ਦੀ ਖਬਰ ਬਣਦੀ ਹੈ, ਡੁੱਬ ਗਈ ਬੇੜੀ, ਡੁੱਬ ਗਿਆ ਇੱਕ ਸ਼ਿਪ। ਸੰਸਾਰ ਦੇ ਵਿੱਚ ਕਦੀ ਕਦਾਈ ਕੋਈ ਇੱਕ ਅੱਧ ਜ਼ਿੰਦਗੀ ਦੀ ਬੇੜੀ ਤਰ ਜਾਂਦੀ ਹੈ, ਇੱਕ ਅੱਧ, ਕੋਈ ਰਵਿਦਾਸ, ਕੋਈ ਕਬੀਰ, ਕੋਈ ਸਦਨਾ ਸੈਨ, ਕੋਈ ਭਾਈ ਗੁਰਦਾਸ, ਕੋਈ ਭਾਈ ਮਨੀ ਸਿੰਘ, ਕੋਈ ਬਾਬਾ ਦੀਪ ਸਿੰਘ, ਕੋਈ ਇੱਕ ਅੱਧ ਬੇੜੀ ਤਰ ਜਾਂਦੀ ਹੈ, ਇਤਿਹਾਸ ਬਣ ਜਾਂਦਾ ਹੈ। ਸਾਗਰ ਦੇ ਵਿੱਚ ਕੋਈ ਇੱਕ ਅੱਧ ਜਹਾਜ਼ ਡੁੱਬ ਜਾਂਦਾ ਹੈ, ਖਬਰ ਬਣ ਜਾਂਦੀ ਹੈ ਸਾਰੀ ਦੁਨੀਆ ਦੇ ਅਖਬਾਰਾਂ ਦੀ, ਡੁੱਬ ਗਿਆ ਇੱਕ ਸ਼ਿਪ, ਇੰਨੇ ਬੰਦੇ ਡੁੱਬ ਗਏ। ਸੰਸਾਰ ਸਾਗਰ ਵਿੱਚ ਕਦੀ ਕਦਾਈ ਕੋਈ ਇੱਕ ਅੱਧ ਜ਼ਿੰਦਗੀ ਦੀ ਬੇੜੀ ਤਰ ਕੇ ਪਾਰ ਹੋ ਜਾਂਦੀ ਹੈ, ਤਾਂ ਇਤਿਹਾਸ ਬਣ ਜਾਂਦਾ ਹੈ, ਉਹ ਮਹਾਪੁਰਸ਼ ਕਹਿਲਾਂਦਾ ਹੈ। ਸੰਤ ਉਰਾਰੀ ਨਹੀਂ ਹੁੰਦਾ, ਪਾਰ ਜੋ ਪਾਰ ਚਲਾ ਗਿਆ, ਭਗਤ ਜੋ ਪਾਰ ਚਲਾ ਗਿਆ, ਗੁਰਮੁਖ ਜੋ ਪਾਰ ਚਲਾ ਗਿਆ, ਉਰਾਰ ਨਹੀਂ ਹੈ, ਤਾਂ ਇਤਿਹਾਸ ਬਣ ਜਾਂਦਾ ਹੈ। ਸਾਗਰ ਦੇ ਜਦ ਵੀ ਕੋਈ ਡੁੱਬਦਾ ਹੈ, ਸ਼ਿਪ ਤੋਂ ਪਾਣੀ ਦੇ ਡੁੱਬਦਾ ਹੈ।